ਸ਼ਲੋਕ। ਉਸਤਤ ਕਰਹਿ ਅਨੇਕ ਜਨ,
ਉਸ ਪਰਮੇਸ਼ਰ ਦੀ ਅਨੇਕਾਂ ਪੁਰਖ ਉਸਤਤੀ ਕਰਦੇ ਐ।
ਅੰਤ ਨ ਪਾਰਾਵਾਰ।
ਉਸਤਤ ਕਰਨ ਵਾਲਿਆਂ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਰਾਰ ਪਾਰ।
ਨਾਨਕ ਰਚਨਾ ਪ੍ਰਭ ਰਚੀ,
ਇਹ ਵਾਹਿਗੁਰੂ ਨੇ ਇਹੀ ਜੀ ਰਚਨਾ ਪਰਮੇਸ਼ਰ ਰਚਨਾ ਕੀਤੀ। ਸਤਿਗੁਰੂ ਜੀ ਕਹਿੰਦੇ ਹਨ
ਬਹੁ ਬਿਧ ਅਨਕ ਪ੍ਰਕਾਰ।
ਬਹੁਤ ਵਿਧੀਆਂ ਦੀ ਅਨੇਕ ਪ੍ਰਕਾਰ ਦੀ, ਕੋਈ ਰਾਜਸੀ ਹੈ, ਕੋਈ ਤਾਮਸੀ ਹੈ, ਕੋਈ ਸਾਤਵਿਕੀ ਹੈ ਅਤੇ ਕੋਈ ਤਿੰਨ ਗੁਣੀ ਹੈ। ਅਨੇਕ ਪ੍ਰਕਾਰ ਚਾਰ ਖਾਣੀਆਂ, ਅੰਡੀ, ਜੇਰ, ਸੇਤਜੂਤ ਪੁਸ਼ਕ ਆਦਿਕ ਅਨੇਕਾਂ ਖਾਣੀਆਂ ਦੀ ਅਨੇਕ ਪ੍ਰਕਾਰ ਦੇ ਰੰਗਾਂ ਰੂਪਾਂ ਦੀ ਰਚਨਾ ਮਹਾਰਾਜ ਜੀ ਰਚੀ ਹੈ।
ਅਸ਼ਟਪਦੀ। ਕਈ ਕੋਟ ਹੋਏ ਪੂਜਾਰੀ,
ਕਈ ਕਰੋੜ ਸਾਧ ਸੰਗਤ ਜੀ ਪੂਜਾ ਕਰਨ ਵਾਲੇ ਪੁਜਾਰੀ ਹੋਏ ਹਨ। ਸੋ ਪੂਜਾ ਹੀ ਕਰੀ ਜਾਂਦੇ, ਹਰ ਰੋਜ਼ ਟੱਲੀਆਂ ਹੀ ਖੜਕਾਈ ਜਾਂਦੇ ਠਾਕੁਰਾਂ ਦੇ ਅੱਗੇ। ਇਸ ਪ੍ਰਕਾਰ ਦੇ ਪੁਜਾਰੀ ਬਣਾਏ ਹੋਏ ਹੈ। ਕਈ ਵਿਲੱਖਣ ਦਿਖਾਉਣ ਵਾਸਤੇ, ਚਮਤਕਾਰ ਵਿਦਵਾਨਾਂ ਨੂੰ ਬਣਾਉਣ ਵਾਸਤੇ ਕਹਿੰਦੇ ਨੇ ਕਈ ਕਰੋੜਾਂ ਇਹੋ ਜਿਹੇ ਹਨ ਜਿਹੜੇ ਪੂੰ ਨਰਕ ਆਦਿਕਾਂ ਦੀ ਦੁੱਖਾਂ ਨੂੰ ਜਾਂ ਕਾਮ ਆਦਿਕਾਂ ਦੀ ਜਿਹੜੀ ਪੂੰ ਪਈ ਹੋਈ ਹੈ, ਇਹਨੂੰ ਬ੍ਰਹਮ ਗਿਆਨ ਦੀ ਅੱਗ ਕਰਕੇ ਜਾਲਣ ਵਾਲੇ ਹਨਗੇ। ਅਤੇ ਕਈ ਪੂਜਾ ਦੇ ਅਰੀ ਹਨ, ਪੂਜਾ ਜਿਹੜੀ ਹੈ ਪੂਜਾ ਦਾ ਤਿਆਗ ਕਰਦੇ ਹੈ, ਪੂਜਾ ਨੂੰ ਜ਼ਹਿਰ ਸਮਝਦੇ ਹੈ, ਇਸ ਪ੍ਰਕਾਰ ਦੇ ਤਿਆਗੀ ਹਨ। ਕਈ ਪਰਮੇਸ਼ਰ ਦੇ ਪੂਜਨ ਕਰਨ ਵਾਲੇ ਪੂਜਕ ਹਨ।
ਕਈ ਕੋਟ ਆਚਾਰ ਵਿਵਹਾਰੀ,
ਕਈ ਕਰੋੜਾਂ ਸ੍ਰੇਸ਼ਟਾਚਾਰ ਕਰਨ ਵਾਲੇ ਹੈ। ਕਈ ਲੋਕ ਵਪਾਰੀ ਆ ਵੀ ਜੇ ਇਹ ਕੰਮ ਮੇਰਾ ਪੂਰਾ ਕਰ ਦਿਓਗੇ ਤਾਂ ਮੈਂ ਤੁਹਾਡੀ ਸੇਵਾ ਕਰ ਦਿਆਂਗਾ, ਇਉਂ ਵਪਾਰੀ ਲੋਕ ਹਨਗੇ। ਕਈ ਕਰਮਾਂ ਦੇ ਕਰਨ ਵਾਲੇ ਹੈ, ਕਈ ਵਿਹਾਰਾਂ ਦੇ ਕਰਨ ਵਾਲੇ, ਕਈ ਕੋਟ ਕੋਟ ਨਾ ਅਣਗਿਣਤਾਂ ਦਾ ਸਮਝਣਾ, ਕਰੋੜਾਂ ਟੈਂਕੇ ਨੂੰ ਸਿਹਾਰੀ ਲਾ ਕੇ ਕਈ ਕੋਟੀ ਅਣਗਿਣਤੀ ਕਹੇ ਹੋਏ ਹਨ।
ਕਈ ਕੋਟ ਭਏ ਤੀਰਥ ਵਾਸੀ,
ਕਈ ਕਰੋੜਾਂ ਅਣਗਿਣਤੀ ਤੀਰਥਾਂ ਤੇ ਵਸਣ ਵਾਲੇ ਲੋਕ ਹੋ ਗਏ, ਸੁਭਾਵਾਂ ਦਾ ਕਥਨ ਕਰ ਰਹੇ ਹਜ਼ੂਰ ਸ੍ਰਿਸ਼ਟੀ ਵਿੱਚ।
ਕਈ ਕੋਟ ਬਨ ਭ੍ਰਮਹਿ ਉਦਾਸੀ,
ਕਈ ਕਰੋੜਾਂ ਬਨਵਾਂ ਬਨਾਂ 'ਚ ਉਦਾਸ ਹੋਏ, ਦੁਨੀਆ ਤੋਂ ਪਰਾਮ ਹੋ ਕੇ ਵਿਚਰਦੇ ਫਿਰਦੇ ਹਨ।
ਕਈ ਕੋਟ ਵੇਦ ਕੇ ਸਰੋਤੇ,
ਕਈ ਕਰੋੜਾਂ ਵੇਦਾਂ ਦੇ ਹੀ ਸਰੋਤੇ ਸਰਵਣ ਕਰਨ ਵਾਲੇ ਹਨ, ਵਕਤੇ ਸਰੋਤੇ।
ਕਈ ਕੋਟ ਤਪੀਸਰ ਹੋਤੇ,
ਕਈ ਕਰੋੜਾਂ ਤਪੀਆਂ ਦੇ ਈਸ਼ਰ ਬੜੇ ਬੜੇ ਹੋਤੇ ਅਗਨ ਹੋਤਰ ਆਦਿ ਕਰਨ ਵਾਲੇ ਤਪੀਏ ਹਨ, ਹੁੰਦੇ ਪਏ।
ਕਈ ਕੋਟ ਆਤਮ ਧਿਆਨ ਧਾਰ ਹੈ,
ਕਈ ਕਰੋੜਾਂ ਮਨ ਵਿੱਚ ਆਪਣੇ ਆਪ ਦਾ ਦੇਹ ਦਾ ਹੀ ਧਿਆਨ ਕਰਦੇ ਵੀ ਮੈਂ ਦੇਹ ਹਾਂ, ਮੈਂ ਦੇਹ ਹਾਂ। ਆਤਮਾ ਆਪਦੀ ਦੇਹ ਨੂੰ ਚਾਰ ਵਾਕੀਏ ਮੰਨੀ ਬੈਠੇ ਆ, ਕਹਿੰਦੇ ਸਨ ਟੋਪੀ ਸਨ ਕੱਪਣੀ ਜੁੱਤੇ ਸਣੇ ਖੁਦਾ ਬਣੇ ਫਿਰਦੇ ਐ। ਇਉਂ ਆਪਣੇ ਆਪ ਦਾ ਧਿਆਨ ਕਰੀ ਫਿਰਦੇ ਕਿ ਮੇਰੀ ਮੁਝ ਕੋ ਬੰਦਨਾ, ਮੈਨੂੰ ਹੀ ਨਮਸਕਾਰ ਹੈ, ਮੈਂ ਹੀ ਜਿਉਂ ਕਾ ਤਿਉਂ ਹਾਂ। ਇਸ ਤਰ੍ਹਾਂ ਕਈ ਆਤਮਾ ਜੋ ਸਰਬ ਕਾ ਆਪਣਾ ਆਪ ਰੂਪ ਹੈ ਉਸ ਦਾ ਧਿਆਨ ਕਰਦੇ ਹਨ ਮਨ ਦੇ ਅੰਦਰ।
ਕਈ ਕਬ ਕਬ
ਕਈ ਕੋਟ ਤਪੀਸਰ ਕਈ ਕੋਟ ਕਵ ਕਾਵ ਵਿਚਾਰਹਿ।
ਕਈ ਕਰੋੜਾਂ ਕਵਿਤਾ ਪੜ੍ਹਨ ਵਾਲੇ ਕਵੀ ਲੋਕ ਬਾਲਮੀਕ ਆਦਿਕ ਵਿਆਸ ਆਦਿਕ ਆਦਿ ਕਵੀ ਹਨ। ਕਈ ਕਾਵ ਦਾ ਉਹਦਾ ਵਿਚਾਰ ਕਰਦੇ ਕਿ ਬੜੀ ਸੋਹਣੀ ਕਾਵ ਹੈ, ਇਹਦੇ ਚ ਨਵੇਂ ਰਸ ਲਿਖੇ ਹੋਏ ਹੈ, ਜਾਂ ਇਹਦੇ ਵਿੱਚ ਵਿਭਤਸ ਰਸ ਹੈ ਕਿ ਸ਼ਿੰਗਾਰ ਰਸ ਹੈ ਕਿ ਵੀਰ ਰਸ ਹੈ ਕਿ ਰੁਦਰ ਰਸ ਹੈ, ਇਉਂ ਕਵਿਤਾ ਦੇ ਵਿਚਾਰਾਂ ਕਰਦੇ ਹਨ।
ਕਈ ਕੋਟ ਨਵਤਨ ਨਾਮ ਧਿਆਵਹਿ।
ਕਈ ਕਰੋੜਾਂ ਨਵੀਨ ਤੋਂ ਨਵੀਨ ਸ਼ੇਸ਼ਨਾਗ ਆਦਿਕ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ।
ਨਾਨਕ ਕਰਤੇ ਕਾ ਅੰਤ ਨਾ ਪਾਵਹਿ।
ਸਤਿਗੁਰੂ ਜੀ ਕਹਿੰਦੇ ਨੇ ਕਰਤਾ ਪੁਰਖ ਦਾ ਅੰਤ ਨਹੀਂ ਕੋਈ ਪਾ ਸਕਦੇ ਹਨ।
ਕਈ ਕੋਟ ਭਏ ਅਭਿਮਾਨੀ।
ਕਈ ਕਰੋੜ ਆਪਦੇ ਦਿਲ 'ਚ ਹੀ ਮੰਨੀ ਬੈਠੇ ਕਿ ਮੇਰੇ ਵਰਗਾ ਕੋਈ ਨਹੀਂ ਹੈ, ਐਵੇਂ ਹੰਕਾਰੀ ਹੋਏ ਫਿਰਦੇ ਹਨ, ਮਾਨ ਚੱਕੀ ਫਿਰਦੇ ਐ।
ਕਈ ਕੋਟ ਅੰਧ ਅਗਿਆਨੀ।
ਕਈ ਕਰੋੜਾਂ ਇਹੋ ਜਿਹੇ ਅਗਿਆਨ ਕਰਕੇ ਅੰਨੇ ਹੋਏ ਆ, ਸਮਝ ਹੀ ਨਹੀਂ ਉਹਨਾਂ ਨੂੰ ਕਿਸੇ ਪ੍ਰਕਾਰ ਦੀ।
ਕਈ ਕੋਟ ਕਿਰਪਨ ਕਠੋਰ।
ਕਈ ਕਰੋੜਾਂ ਇਹੋ ਜਿਹੇ ਸੂਮ ਹੈ, ਸੂਮ ਹੋ ਕੇ ਫਿਰ ਕਿਸੇ ਦਾਨੀ ਨੂੰ ਮਿੱਠਾ ਨਹੀਂ ਬੋਲਦੇ, ਜੇ ਕਿਸੇ ਨੂੰ ਦੇਣਾ ਕਿ ਨੂੰ ਕਠੋਰ ਕਰੜੇ ਬਚਨ ਬੋਲਣ ਵਾਲੇ ਕਈ ਸੂਮ ਕਰੋੜਾਂ, ਕਈ ਕਰੋੜਾਂ ਕਠੋਰ ਵਾਕ ਬੋਲਣ ਵਾਲੇ ਕਰੜੇ।
ਕਈ ਕਈ ਕੋਟ ਭੈ ਅਭਿਗ ਆਤਮ ਨਿਕੋਰ।
ਕਈ ਕਰੋੜਾਂ ਨਾ ਭਿੱਜਣ ਵਾਲੇ ਕਿਸੇ ਤੇ ਵੀ ਨਹੀਂ ਪਤੀਜਦੇ, ਆਤਮਾ ਮਨ ਨਿਰਵਿਸ਼ੇਸ਼ ਕਰਕੇ ਕੋਰਾ ਬੜਾ ਕਰੜਾ ਮਨ ਹੈ ਉਹਨਾਂ ਦਾ, ਐਸਾ ਨਕੋਰ ਨਾ ਭਿੱਜਣ ਵਾਲੇ, ਜਾਂ ਕੋਰੇ ਲੀੜੇ ਨੂੰ ਬਸਤਰ ਨੂੰ ਰੰਗ ਨਹੀਂ ਚੜ੍ਹਦਾ, ਇਹੋ ਜਿਹੇ ਹਨ, ਨਿਰੇ ਹੀ ਕੋਰਾ ਬਚਨ ਬੋਲਣਾ।
ਕਈ ਕੋਟ ਪਰ ਦਰਬ ਕੋ ਹਿਰਹਿ।
ਕਈ ਕਰੋੜਾਂ ਚੋਰ ਹੀ ਹੈ, ਪਰਾਏ ਧਨ ਨੂੰ ਚੁਰਾਉਂਦੇ ਹੀ ਰਹਿੰਦੇ ਜਾਂ ਵੇਖਦੇ ਹੀ ਰਹਿੰਦੇ ਖਜ਼ਾਨਿਆਂ ਦੀ ਗਿਣਤੀ।
ਕਈ ਕੋਟ ਪਰ ਦੁਖ ਨਾ ਕਰਹਿ।
ਕਈ ਕਰੋੜਾਂ ਇਹੋ ਜਿਹੇ ਪਰਾਇਆਂ 'ਚ ਦੂਸ਼ਣ ਹੀ ਕੱਢਦੇ ਰਹਿੰਦੇ, ਕਰਦੇ ਰਹਿੰਦੇ, ਫਲਾਨੇ 'ਚ ਆਹ ਦੋਸ਼ ਹੈ, ਫਲਾਨੇ 'ਚ, ਉਹਨਾਂ ਨੂੰ ਦੋਸ਼ ਹੀ ਹੱਥ ਪੈਂਦੇ, ਪੱਲੇ ਪੈਂਦੇ। ਜਿਹੜੀ ਚੀਜ਼ ਵੇਖਣ ਜਾਈਏ ਸ਼ੀਸ਼ੇ 'ਚ ਜੇ ਰੋਂਦੇ ਵੇਖੀਏ ਰੋਂਦਾ ਦਿਸਦਾ ਅਤੇ ਜੇ ਹੱਸਦਾ ਵੇਖੀਏ ਹੱਸਦਾ ਦਿਸਦਾ, ਇਉਂ ਪਰਾਏ ਦੂਸ਼ਣਾ ਹੀ ਕਰਦੇ ਰਹਿੰਦੇ ਰਾਤ ਦਿਨ ਉਹ।
ਕਈ ਕੋਟ ਮਾਇਆ ਸ਼ਰਮ ਮਾਹੇ।
ਕਈ ਕਰੋੜਾਂ ਲੋਕ ਮਾਇਆ ਦੀ ਥਕਾਵਟ ਵਿੱਚ ਤਕਲੀਫ ਵਿੱਚ ਹੀ ਪਏ ਰਹਿੰਦੇ ਆ, ਇਕੱਠੀ ਕਰਨ ਵਿੱਚ ਸ਼ਰਮ ਯਤਨ ਕਰਦੇ ਰਹਿੰਦੇ ਆ।
ਕਈ ਕੋਟ ਪਰਦੇਸ ਪਰਮਾਹੇ।
ਕਈ ਕਰੋੜਾਂ ਚੀਨਾ ਮਚੀਨਾ ਪ੍ਰਦੇਸ਼ਾਂ 'ਚ ਭਰਮਦੇ ਫਿਰਦੇ ਹਨ।
ਜਿਤ ਜਿਤ ਲਾਭ ਹੋ ਤਿਤ ਤਿਤ ਲਗਨਾ।
ਹੇ ਅੰਤਰਜਾਮੀ, ਵਾਸ਼ਨਾ ਅਨੁਸਾਰ ਜੀਆਂ ਦੀ ਜਿਸ ਜਿਸ ਪਾਸੇ ਆਪ ਲਾਉਨੇ ਹੋ ਉਸ ਉਸ ਪਾਸੇ ਉਹਨਾਂ ਲੱਗਣਾ ਕੀਤਾ ਹੈ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਇਹ ਕਰਤਾ ਪੁਰਖ ਸਤਿਗੁਰੂ ਜੀ ਕਹਿੰਦੇ ਨੇ ਕਰਤਾ ਪੁਰਖ ਦੀ ਰਚਨਾ ਨੂੰ ਤੂੰ ਹੇ ਕਰਤਾ ਆਪ ਹੀ ਜਾਣਦਾ ਹੈ ਜਿਸ ਪ੍ਰਕਾਰ ਦੀ ਰਚਨਾ ਰਚੀ ਹੈ।
ਕਈ ਕੋਟ ਸਿੱਧ ਜਤੀ ਜੋਗੀ।
ਕਈ ਕਰੋੜਾਂ ਮਹਾਰਾਜ ਸਿੱਧੀਆਂ ਵਾਲੇ ਚੁਰਾਸੀ ਸਿੱਧ ਹਨਗੇ, ਕਈ ਕਰੋੜਾਂ ਜਤੀ ਹੈ ਗੋਰਖਨਾਥ ਅਤੇ ਇਸੇ ਪ੍ਰਕਾਰ ਹਨੂਮਾਨ ਭੀਸ਼, ਇਸੇ ਤਰ੍ਹਾਂ ਭੀਸ਼ਮ ਆਦਿਕ ਅਤੇ ਲక్ష్ਮਣ ਆਦਿਕ, ਭੈਰੋਂ ਆਦਿਕ ਇਹ ਜਤੀ ਹਨਗੇ, ਦੱਤਾਤਰੇਯ ਆਦਿਕ ਉਹ ਜਤੀਆਂ ਦੀ ਗਿਣਤੀ 'ਚ ਹਨ। ਤੇ ਕਈ ਕਰੋੜਾਂ ਜੋਗੀ ਹੈ। ਜਿਸ ਪ੍ਰਕਾਰ ਸਿੱਧ ਆਦਿਕ ਯੋਗਾਂ ਨੂੰ ਜੋਗ ਨੂੰ ਮਛਿੰਦਰ ਆਦਿਕ ਸਾਰੇ ਯੋਗ ਕਮਾਉਣ ਵਾਲੇ ਹਨ।
ਕਈ ਕੋਟ ਰਾਜੇ ਰਸ ਭੋਗੀ।
ਕਈ ਕਰੋੜਾਂ ਰਾਜੇ ਲੋਕ ਹੈ, ਉਹ ਰਸਾਂ ਦਾ ਭੋਗਣਾ ਕਰਦੇ ਹਨ ਭੋਗੀ ਹੋ ਕਰਕੇ।
ਕਈ ਕੋਟ ਪੰਖੀ ਸਰਪ ਉਪਾਏ।
ਕਈ ਕਰੋੜਾਂ ਪੰਛੀਆਂ ਦੀਆਂ ਜਾਤੀਆਂ ਹਨਗੀਆਂ, ਕਈ ਕਰੋੜਾਂ ਸਰਪਾਂ ਦੀਆਂ ਜੂਨਾਂ 'ਚ ਹੀ ਪੈਦਾ ਕੀਤੇ ਹੋਏ ਹਨ।
ਕਈ ਕੋਟ ਪਾਥਰ ਬਿਰਖ ਨਿਪਜਾਏ।
ਅਣਗਿਣਤੀ ਮਹਾਰਾਜ ਪੱਥਰਾਂ ਦੀ ਜੂਨ ਵਿੱਚ ਤੇ ਬਿਰਛਾਂ ਦੀ ਜੂਨ 'ਚ ਨਿਪਜਾਏ ਪੈਦਾ ਕੀਤੇ ਆਪ ਨੇ।
ਕਈ ਕੋਟ ਪਵਨ ਪਾਣੀ ਬੈਸੰਤਰ।
ਕਈ ਕਰੋੜਾਂ ਉਣੰਜਾ ਕਰੋੜ ਵਜ੍ਹਾ ਦੀ ਪੌਣ ਇੱਕ ਬ੍ਰਹਿਮੰਡ 'ਚ ਦੱਸਦੇ ਹੈ, ਕਈ ਕਰੋੜ ਵਜ੍ਹਾ ਦੀਆਂ ਪੌਣਾਂ ਹਨਗੀਆਂ ਅਤੇ ਪਾਣੀ ਹਨਗੇ। ਸੋ ਕਾਲੇ ਪਾਣੀ, ਚਿੱਟੇ ਪਾਣੀ ਆਦਿਕ, ਬਸੰਤ ਅਗਨੀ ਆਦਿਕ, ਚਾਰ ਤਰ੍ਹਾਂ ਦੀਆਂ ਸਮਾਨ ਅਗਨੀ ਆਦਿਕ ਮੰਨੀਆਂ। ਇਹ ਵੀ ਕਈ ਕਰੋੜਾਂ ਦੀ ਗਿਣਤੀ ਹਨ ਇਹ ਸਾਰੇ।
ਕਈ ਕੋਟ ਦੇਸ ਭੂ ਮੰਡਲ।
ਕਈ ਕਰੋੜਾਂ ਦੇਸ਼ ਹਨਗੇ, ਕਈ ਭੂਮੰਡਲ ਗੋਲਾਕਾਰ ਪ੍ਰਿਥਵੀ ਦੇ ਜਿਹੜੇ ਹਨ ਮੰਡਲਾਕਾਰ।
ਕਈ ਕੋਟ ਸਸਿਅਰ ਸੂਰ ਨਖੇਤਰ।
ਕਈ ਕਰੋੜਾਂ ਇੱਕ ਇੱਕ ਬ੍ਰਹਿਮੰਡ ਚ ਚੰਦਰਮਾ ਤੇ ਸੂਰਜ, ਇਸੇ ਤਰ੍ਹਾਂ ਲੱਖਾਂ ਬ੍ਰਹਮੰਡਾਂ ਰੋਮ ਰੋਮ ਚ ਰੱਖਿਆ ਹੈ। ਜਿਵੇਂ ਜਵਸਾਜ ਮਾਰਨ ਕੇ ਕੇਤੇ ਇੰਦ ਚੰਦ ਸੂਰ ਕੇਤੇ, ਇਸੇ ਪ੍ਰਕਾਰ ਸਸੀਅਰ ਚੰਦਰਮਾ ਕਈ ਕਰੋੜਾਂ, ਸੂਰਜਨ ਤੇ ਨਖੱਤਰ ਵੀ ਕਈ ਕਰੋੜਾਂ ਹਨਗੇ। ਅਰਸ ਚੰਦਰਮਾ ਸੂਰਜ ਦੇ ਲੱਗਣ ਵਾਲੇ ਗ੍ਰਹਿ ਲੱਗਣ ਵਾਲੇ ਰਾਹੂ ਤੇ ਕੇਤੂ ਆਦਿਕ, ਸਸੀਅਰ ਇਕੱਠਾ ਹੀ ਪਾਠ ਚੰਦਰਮਾ ਤੇ ਸੂਰਜ ਆਦਿਕ ਨਖੱਤਰ ਸਮਝਣੇ।
ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ।
ਕਈ ਕਰੋੜਾਂ ਦੇਵਤੇ ਹਨਗੇ ਬ੍ਰਹਮਾ ਦੇ ਸੰਕਲਪ ਨਾਲ ਅਜਾਨ ਸੰਗਿਆ ਵਾਲੇ ਜਿਹੜੇ ਪੈਦਾ ਹੋਏ ਹੈ, ਤੇ ਕਈ ਕਰੋੜਾਂ ਦਾਨਵ ਹਨਗੇ ਜੋ ਧਨਜ ਦੀ ਪੁੱਤਰੀ ਤੋਂ ਪੰਤਾਲੀ ਪਦਮ ਪੈਦਾ ਹੋਏ ਹੈ। ਇਸੇ ਪ੍ਰਕਾਰ ਇੰਦਰ ਆਦਿਕ ਵੀ ਕਈ ਕਰੋੜਾਂ ਹਨ ਸਵਰਗ ਦੇ ਰਾਜੇ, ਸਿਰ ਤੇ ਜਿਨ੍ਹਾਂ ਦੇ ਛਤਰ ਹਨ ਸਵਰਗ ਦੇ ਰਾਜ ਦੇ।
ਸਗਲ ਸਮੱਗਰੀ ਆਪਣੇ ਸੂਤ ਧਾਰੈ।
ਇਹ ਸਾਰੀ ਜਿਹੜੀ ਸਮੱਗਰੀ ਸਮੁਦਾਇ ਪਦਾਰਥਾਂ ਦਾ ਆਪਦੀ ਚੇਤਨ ਸੱਤਾ ਰੂਪੀ ਹੁਕਮ ਰੂਪੀ ਸੂਤ ਵਿੱਚ ਆਪਦੀ ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਆਪਦੀ ਆਗਿਆ ਰੂਪੀ ਸੱਤਾ ਵਿੱਚ ਧਾਰਨ ਕੀਤੀ ਹੋਈ ਹੈ। ਤਾਂ
ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ।
ਜਿਨ੍ਹਾਂ ਜਿਨ੍ਹਾਂ ਦੀ ਮਹਾਰਾਜ ਜੀ ਭਾਵਨਾ ਪੂਰੀ ਹੋ ਜਾਂਦੀ ਹੈ, ਜਿਹਦੀ ਜਿਹਦੀ ਕਰਨੀ ਆਪ ਨੂੰ ਭਾ ਜਾਂਦੀ ਹੈ, ਤਿਸ ਤਿਸ ਨੂੰ ਉਹ ਸੰਸਾਰ ਤੋਂ ਤਾਰ ਦਿੰਦੇ ਹੋ ਕਿਰਪਾ ਕਰਕੇ।